ਪੰਜਾਬ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਨਾਭਾ ਵਿੱਚੋਂ ਫਿਰ ਤੋਂ ਬੈਟਰੀਆਂ ਦੀ ਦੁਕਾਨ ਤੇ ਚੋਰੀ ਹੋਈ ਹੈ, ਜਿਸ ਤੋਂ ਬਾਅਦ ਦੁਕਾਨਦਾਰਾਂ ਨੇ ਧਰਨਾ ਲਗਾ ਦਿੱਤਾ ਤੇ ਵਿਧਾਇਕ ਆਪ ਦੁਕਾਨਦਾਰਾਂ ਦੀਆਂ ਮੁਸ਼ਕਲਾਂ ਸੁਣਨ ਪਹੁੰਚੇ ਤੇ ਚੋਰ ਫੜਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ। ਵਿਧਾਇਕ ਮੁਤਾਬਕ ਚੋਰ ਬਾਹਰੋਂ ਆ ਕੇ ਕੇਬਲ, ਤਾਰਾਂ ਤੇ ਬੈਟਰੀਆਂ ਚੋਰੀ ਕਰਦੇ ਨੇ। ਵਿਧਾਇਕ ਦਾ ਕਹਿਣਾ ਹੈ ਕਿ ਨਾ ਤਾਂ ਹਾਲੇ ਤੱਕ ਕੋਈ ਚੋਰ ਮਿਲਿਆ ਤੇ ਨਾ ਹੀ ਸਮਾਨ, ਅੱਜ ਤੱਕ ਸੁਣਵਾਈ ਨਹੀਂ ਹੋ ਰਹੀ। ਜਿਸ ਤੋਂ ਬਾਅਦ ਏਐਸਆਈ ਦਾ ਕਹਿਣਾ ਹੈ ਕਿ ਦੇਰ ਰਾਤ 2-3 ਵਜੇ ਚੋਰੀ ਹੋਈ ਹੈ ਤੇ ਅਸੀਂ ਮੌਕਾ ਦੇਖਣ ਵਾਸਤੇ ਪਹੁੰਚੇ ਹਾਂ।
ਮੇਰਾ ਨਾਮ ਪ੍ਰਵੀਨ ਕੁਮਾਰ ਹੈਗਾ। ਮੇਰੀ ਦੁਕਾਨ ਦਾ ਨਾਮ Super Deluxe Battery Service, Patiala Road, Nabha ਹੈਗਾ ਤੇ ਰਾਤ ਨੂੰ ਤਕਰੀਬਨ 2:30 ਵਜੇ ਦੇ ਕਰੀਬ ਚੋਰੀ ਹੋਈ ਹੈ, ਜੋ ਕਿ ਟੈਲੀਫੋਨ ਕਰਕੇ ਮੈਨੂੰ ਬੁਲਾਇਆ ਗਿਆ ਹੈ। ਤੇ ਉਸ ਤੋਂ ਬਾਅਦ ਆ ਕੇ ਦੇਖਿਆ ਤਾਂ ਮੇਰੀ ਦੁਕਾਨ ਤੇ ਮੁੰਡਾ ਜਿਹੜਾ ਕੰਮ ਕਰਦਾ ਹੈ ਤੇ ਉਹਨੂੰ ਜੇ ਮੇਰਾ ਮੋਬਾਈਲ ਬੰਦ ਹੁੰਦਾ ਹੈਗਾ ਤੇ ਜਿਹੜੇ ਬੰਦੇ ਆਏ ਸੀਗੇ ਉਹ ਰੋਡ ਤੇ ਘੁੰਮਣ ਵਾਲੇ, ਉਹਨਾਂ ਨੇ ਟੈਲੀਫੋਨ ਕੀਤਾ ਮੁੰਡੇ ਨੂੰ, ਦੱਸਿਆ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟ ਗਿਆ ਤੇ ਫਿਰ ਮੁੰਡੇ ਨੇ ਮੈਨੂੰ ਕੀਤਾ, ਮੈਂ ਨਾਲ ਦੇ ਦੁਕਾਨ ਤੇ ਆਇਆ। ਸਮਾਨ ਤੇ ਤਕਰੀਬਨ 35-40 ਬੈਟਰੀਆਂ ਚੋਰੀ ਹੋ ਗਈ। ਮੰਗ ਇਹ ਕਰਦਾ ਹੈਗਾ ਕਿ ਜਿਹੜੇ ਬੰਦੇ ਨੇ ਚੋਰੀ ਕੀਤੀ ਉਹਨਾਂ ਨੂੰ ਫੜਿਆ ਜਾਵੇ ਤੇ ਮੌਕੇ ਤੇ ਜੋ ਵੀ ਉਹਨਾਂ ਦੀ ਸਜ਼ਾ ਉਹਨੂੰ ਦਿੱਤੀ ਜਾਵੇ। ਸਾਡਾ ਜਿਹੜਾ ਮਾਲ ਹੈ ਸਾਨੂੰ ਵਾਪਸ। ਆਪ ਹਾਲਾਤ ਜਿਹੜੇ ਬਹੁਤ ਮਾੜੇ ਹੈ। ਹਾਂ, ਐਮਐਲਏ ਸਾਹਿਬ ਆਏ ਨੇ, ਸਾਨੂੰ ਹੌਸਲਾ ਦਿੱਤਾ ਹੈ ਕਿ ਹਾਂ ਵੀ ਤੁਹਾਡੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਇੱਥੇ ਨਾ ਜੀ ਤਰਵੈਣੀ ਪੈਲਸ ਹੈ, ਨਾਭਾ ਪਟਿਆਲਾ ਰੋਡ ਜਿਹੜੀ ਹੈ, ਜਦੋਂ ਆਪਾਂ ਵਾਰਡ ਨੰਬਰ 3 ਪੈ ਜਾਂਦਾ ਜੀ। ਮੇਰਾ ਘਰ ਵੀ ਇੱਥੇ ਨਾਲ ਹੀ ਹੈ, ਥੋੜ੍ਹੀ ਦੂਰ ਹੈ। ਇੱਥੇ ਪਿਛਲੇ 2-3 ਦਿਨਾਂ ਤੋਂ ਲਗਾਤਾਰ ਵਾਰਦਾਤਾਂ ਹੋਈਆਂ ਨੇ ਜੀ। ਇੱਕ ਦਿਨ ਤਾਂ ਇੱਕ ਮੁੰਡਾ ਕੋਈ ਕੁੱਟਿਆ ਜੀ, ਉਹ ਆਪਸੀ ਰੰਜਿਸ਼ ਹੈ ਜਾਂ ਕੀ ਹੈ, ਉਹ ਦੁਕਾਨਦਾਰ ਜਿਹੜੇ ਨੇ ਜੀ, ਤੇ ਉਹਨਾਂ ਨੇ ਮੈਨੂੰ ਵੀਡੀਓ ਭੇਜੀ। ਤੇ ਇੱਕ ਸਾਡਾ ਭਰਾ ਆਹ ਨਾਈ ਦਾ ਕੰਮ ਕਰਦਾ ਜੀ, 6 ਮਹੀਨੇ ਪਹਿਲਾਂ ਕਹਿੰਦੇ ਇਹਨਾਂ ਦੇ ਕੈਂਚੀ ਕੁੰਚੇ ਲੈ ਗਿਆ ਕੋਈ ਚੱਕ ਕੇ, ਤੇ ਉਹ ਮੈਂ ਕਿਹਾ ਕਿ ਬਰੀਕੀ ਨਾਲ ਜਾਂਚ ਕਰੋ। ਸਭ ਤੋਂ ਵੱਡਾ ਜਿਹੜਾ ਇੱਕ ਬੈਟਰੀ ਦੀ ਦੁਕਾਨ ਆ ਪਿੱਛੇ, ਤਾਂ ਇਹਨਾਂ ਦੇ ਕੱਲ੍ਹ ਬੈਟਰੀਆਂ ਦੀ ਚੋਰੀ ਹੋਈ ਹੈ ਤੇ ਉਹ ਕੰਪਲੇਂਟ ਅੱਜ ਇਹਨਾਂ ਨੇ ਸਵੇਰੇ 9:30 ਵਜੇ ਲਿਖਾਈ ਆ। ਪਰ ਇਹ ਮੇਰੇ ਕੋਲੇ ਘਰੇ ਆਏ ਤਾਂ ਮੈਂ ਉਦੋਂ ਤਿਆਰ ਹੋ ਰਿਹਾ ਸੀ। ਮੈਂ ਕਿਹਾ ਜੀ ਮੈਂ ਜਿੱਥੇ ਦੁਕਾਨਾਂ ਨੇ ਉੱਥੇ ਖੁਦ ਆਉਣਾ ਆਪ ਚੱਲ ਕੇ। ਤੇ ਮੈਂ ਹੁਣ ਆ ਕੇ ਇਹਨਾਂ ਦੀ ਸਾਰੀ ਗੱਲਬਾਤ ਸੁਣੀ ਹੈ, ਪੁਲਿਸ ਪ੍ਰਸ਼ਾਸਨ ਬੁਲਾ ਲਿਆ, ਉਹਨਾਂ ਨੂੰ ਦੱਸਤਾ ਕਿ ਤਿੰਨ ਕੇਸ ਨੇ, ਤਿੰਨਾਂ ਦੀ ਜਿਹੜੀ ਹੈ ਬਹੁਤ ਬਰੀਕੀ ਨਾਲ ਤਫਤੀਸ਼ ਕਰਕੇ ਉਹਦਾ ਹੱਲ ਸਾਨੂੰ ਚਾਹੀਦਾ ਜੀ। ਤੇ ਜਿਹੜੇ ਚੋਰੀ ਕਰਨ ਵਾਲੇ ਨੇ ਜੀ, ਉਹ ਨਾਭੇ ਦੇ ਨੇ ਜੀ, ਉਹ ਕੋਈ ਪਟਿਆਲੇ ਤੋਂ ਆ, ਕੋਈ ਖੱਬੇ ਸੱਜਿਓਂ ਆਏ ਆਉਂਦੇ ਨੇ ਜੀ ਜਿਹੜੇ ਲੋਕ ਨੇ। ਪਰ ਅਸੀਂ ਉਹਨਾਂ ਦੀ ਹੌਲੀ ਹੌਲੀ ਪੈਰਵੀ ਕਰਕੇ ਤੇ ਉਹ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਆ ਉਹ। ਇਹ ਕੇਬਲ ਚੱਕਦੇ ਨੇ, ਜਿਵੇਂ ਇਹਨਾਂ ਦੀ ਬੈਟਰੀ ਚੱਕੀ ਹੈ, ਕੋਈ ਕੇਬਲ ਚੱਕ ਰਿਹਾ ਜੀ, ਕੇਬਲ ਚੱਕ ਕੇ ਉਹ ਸਾੜ ਕੇ ਰਬੜ ਪਰ ਵੇਚ ਦਿੰਦੇ ਕੇਬਲ ਜੀ। ਇਹ ਕੋਈ ਨਾ ਕੋਈ, ਮੈਂ ਤਾਂ ਇਹਨਾਂ ਨੂੰ ਵੀ ਕਿਹਾ ਭਾਈ ਸਾਹਿਬ ਨੂੰ ਕਿ ਕੋਈ ਨਾ ਕੋਈ ਆਪਣਾ ਬੰਦਾ ਹੀ ਵਿੱਚ ਰਲਿਆ ਹੈ ਜੀ, ਤੇ ਜਿਹੜਾ ਭੇਜ ਦਿੰਦਾ ਸਾਰਾ, ਤੇ ਫਿਰ ਉਸ ਹਿਸਾਬ ਨਾਲ ਚੋਰੀ ਹੁੰਦੀ ਹੈ। ਤੇ ਇਹਦੀ ਇੱਕ ਵਾਰੀ ਬਰੀਕੀ ਨਾਲ ਜਾਂਚ ਪੜਤਾਲ ਹੋ ਗਈ, ਜਿਹੜਾ ਫੜਿਆ ਗਿਆ ਇਹਨਾਂ ਨੇ ਕੋਈ ਸ਼ੱਕੀ ਬੰਦਾ ਇਹਨਾਂ ਦੀ ਨਜ਼ਰ 'ਚ ਹੈਗੇ ਨੇ। ਭਾਈ ਸਾਹਿਬ ਬੈਟਰੀ ਦੀ ਦੁਕਾਨ ਇਹਨਾਂ ਦੀ।
ਆਹ ਭਾਈ ਸਾਹਿਬ, ਇਹਨਾਂ ਦੀ ਬੈਟਰੀ ਦੀ ਦੁਕਾਨ ਹੈ ਜੀ, ਤੇ ਉਹ ਜਿਹੜੇ ਸ਼ੱਕੀ ਨੇ, ਅਸੀਂ ਹੁਣ ਰਾਈਟ ਉਹਨਾਂ ਤੇ ਕਾਰਵਾਈ ਕਰਕੇ, ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਸੱਚ ਕੱਢਣ ਦੀ ਕੋਸ਼ਿਸ਼ ਕਰਾਂਗੇ ਵੀ ਸੱਚਾਈ।
ਇਹ ਸਾਰਾ ਇਸ ਤਰ੍ਹਾਂ ਜੀ, ਇਹ ਰਾਤ ਕੋਈ ਦੇਰ ਰਾਤ 2-3 ਵਜੇ ਚੋਰੀ ਹੋਈ ਆ। ਬੈਟਰੀਆਂ ਦੀ ਦੁਕਾਨ ਆ, ਤੁਸੀਂ ਦੇਖ ਰਹੇ ਹੋ ਸੁਪਰ ਡੀਲਕਸ ਬੈਟਰੀ ਸਰਵਿਸ ਸਾਹਮਣੇ ਆ। ਇਹਨਾਂ ਦੇ ਚੋਰੀ ਹੋਈ, ਇਹਨਾਂ ਨੇ ਕੰਪਲੇਂਟ ਕੀਤੀ ਆ ਜੀ ਕੋਤਵਾਲੀ ਨਾਭੇ ਜੀ 9:30 ਵਜੇ। ਉਹਦੀ ਪੜਤਾਲ ਕਰਨ ਵਾਸਤੇ, ਮੌਕਾ ਦੇਖਣ ਵਾਸਤੇ ਇੱਥੇ ਆਏ ਆ ਜੀ ਹੁਣ ਅਸੀਂ। ਤੇ ਬਾਕੀ ਵੀ ਦੇਖਦੇ ਆ ਵੀ ਤਫਤੀਸ਼ ਦੌਰਾਨ ਕੀ ਕੀ ਸਾਹਮਣੇ ਆਉਂਦੀ ਆ, ਕਿਸੇ ਦੇ ਸ਼ੱਕ ਜ਼ਾਹਰ ਕਰਦੇ ਨੇ ਜਾਂ ਕੋਈ ਜੋ ਵੀ ਹੈ, ਉਹ ਜੋ ਵੀ ਚੀਜ਼ ਸਾਹਮਣੇ ਆਊਗੀ ਸਾਰਾ। ਚੋਰੀਆਂ ਸਰ ਦੇਖੋ ਬਾਹਰਲੇ ਪਾਸੇ ਆ, ਜਿਵੇਂ ਹੁਣ ਅੰਦਰ ਚੌਂਕੀਦਾਰ ਰੱਖੇ ਹੋਏ ਨੇ ਜੀ ਬਾਜ਼ਾਰਾਂ ਦੇ ਵਿੱਚ। ਬਾਜ਼ਾਰ ਦੇ ਵਿੱਚ ਮਤਲਬ ਕੋਈ ਚੋਰੀ ਦਾ ਇਹੋ ਜਿਹੜੇ ਬਾਹਰਲੇ ਪਾਸੇ ਨੇਗੇ, ਬਾਹਰ ਨਾਭੇ ਦੇ ਬਾਹਰ ਬਾਹਰ ਇੱਧਰ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ। ਉਹਦਾ ਕਾਰਨ ਵੀ ਜ਼ਿਆਦਾ ਕੋਈ ਚੌਂਕੀਦਾਰ ਆ ਜੀ, ਤੇ ਗਸ਼ਤ ਵੀ ਨਿਕਲਦੀ ਆ, ਗਸ਼ਤ ਜਾਂਦੇ ਹਾਂ ਅਸੀਂ ਰਾਤ ਨੂੰ ਜੀ। ਹੁਣ ਇਹ ਬਾਹਰਲੇ ਪਾਸੇ ਬਹੁਤ ਔਖਾ ਸਰ, ਇਸ ਕਰਕੇ ਵੀ ਬਾਹਰਲਾ ਪਾਸਾ ਆ ਜਾਂਦਾ ਜੀ, ਜਿਵੇਂ ਤੁਸੀਂ ਦੇਖ ਰਹੇ ਹੋ ਪੁਰਾਣੀ ਘਰ ਤੋਂ ਸਾਹਮਣੇ। ਅਸੀਂ ਤਾਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਸਾਡੇ ਨਾਲ ਰਲ ਕੇ ਚੱਲਣ ਜੀ, ਤੇ ਅਸੀਂ ਇਹਨਾਂ ਦੇ ਨਾਲ ਮਿਲ ਕੇ ਜਿਸ ਤਰ੍ਹਾਂ ਵੀ ਕਰਦੇ ਨੇ, ਚੌਕੀਦਾਰ ਰੱਖਣ, ਗਸ਼ਤ ਵਧਾ ਰਹੇ ਹਾਂ ਜੀ, ਸਾਰਾ ਕੁਛ ਅਸੀਂ ਕਰ ਰਹੇ ਹਾਂ।